ਧੰਨ ਧੰਨ ਸੱਚਖੰਡ ਵਾਸੀ ਸੰਤ ਬਾਬਾ ਰਾਮ ਲਾਲ ਜੀ ਦੇ ਸਥਾਨਾਂ ਤੇ ਅੱਜ ਲੰਗਰ ਹਾਲ ਦੇ ਲੈਂਟਰ ਦੀ ਸੇਵਾ ਚੱਲ ਰਹੀ ਆ। ਇਹ ਸੇਵਾ ਕਾਰ ਸੇਵਾ ਦੇ ਇਸ ਸਥਾਨ ਦੇ ਮੁੱਖ ਜਥੇਦਾਰ ਬਾਬਾ ਦਿਲਬਾਗ ਸਿੰਘ ਜੀ ਆਰਿਫ਼-ਕੇ, ਸੰਤ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਘਰਿਆਲੀ ਸਾਹਿਬ ਵਾਲੇ, ਇਲਾਕੇ ਦੀ ਸੰਗਤ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਜੋ ਹੈ ਅੱਜ ਲੈਂਟਰ ਦੀ ਕਾਰ ਸੇਵਾ ਪੂਰੀ ਕੀਤੀ ਜਾ ਰਹੀ ਹੈ। ਧੰਨ ਧੰਨ ਸੱਚਖੰਡ ਵਾਸੀ ਸੰਤ ਬਾਬਾ ਤਾਰਾ ਸਿੰਘ ਜੀ ਦੇ ਇਹ ਫੁਲਵਾੜੀ ਦੇ ਫੁੱਲ ਨੇ, ਜਿਹੜੇ ਮਾਝੇ ਦੇ ਵਿੱਚ ਤੇ ਮਾਲਵੇ ਦੇ ਵਿੱਚ ਕਾਰ ਸੇਵਾ ਚਲਾ ਰਹੇ ਆ। ਪਿੱਛੇ ਜਿਹੇ ਜੋ ਹੜ੍ਹਾਂ ਦੀ ਸੁਨਾਮੀ ਆਈ ਸੀ, ਉਹਨਾਂ ਦੇ ਵਿੱਚ ਵੀ ਇਹਨਾਂ ਨੇ ਬਹੁਤ ਵੱਧ ਚੜ੍ਹ ਕੇ ਲੋਕਾਂ ਦੀ ਜੋ ਪਾਣੀ ਦੀ ਮਾਰ ਹੇਠ ਆਏ ਸੀ, ਲੰਗਰ ਦੀ ਸੇਵਾ ਜੋ ਇੱਕ ਮਹੀਨੇ ਤੱਕ ਚੱਲਦੀ ਰਹੀ, ਜਿਨ੍ਹਾਂ ਨੂੰ ਰਾਸ਼ਨ ਦੀ ਜ਼ਰੂਰਤ ਸੀ, ਚਾਰੇ ਦੀ ਜ਼ਰੂਰਤ ਸੀ ਜਾਂ ਹੋਰ ਲੋੜੀਂਦੀਆਂ ਵਸਤਾਂ ਦੀ ਜ਼ਰੂਰਤ ਸੀ, ਬਾਬਾ ਜੀ ਨੇ ਇਲਾਕੇ ਦੀ ਸੰਗਤ ਦੇ ਨਾਲ ਮਿਲ ਕੇ ਬਹੁਤ ਹੀ ਇਹ ਜੋ ਹੈ ਸੇਵਾ ਨਿਭਾਈ ਹੈ ਅੱਜ।
ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਧੰਨ ਧੰਨ ਬਾਬਾ ਰਾਮ ਲਾਲ ਜੀ ਦੇ ਗੁਰਦੁਆਰਾ ਪਿੰਡ ਆਰਿਫ਼-ਕੇ, ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਕਿ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਨਵੇਂ ਲੈਂਟਰ ਹਾਲ ਦੀ ਜਿਹੜੀ ਇਮਾਰਤ ਹੈ ਪਿਛਲੇ ਦਿਨਾਂ 'ਚ ਆਰੰਭ ਕੀਤੀ ਗਈ ਸੀ। ਅੱਜ ਉਹਦਾ ਜਿਹੜਾ ਲੈਂਟਰ ਪਾਇਆ ਗਿਆ, ਤੁਸੀਂ ਤਸਵੀਰਾਂ ਦੇ ਵਿੱਚ ਵੇਖੋਗੇ ਪਿੱਛੇ ਜਿਹੜੀ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਹੈ। ਮੁੱਖ ਸੇਵਾਦਾਰ ਬਾਬਾ ਦਿਲਬਾਗ ਸਿੰਘ ਜੀ ਔਰ ਨਾਲ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਉਹ ਵੀ ਪਹੁੰਚੇ ਹੋਏ ਔਰ ਬਹੁਤ ਬੇਅੰਤ ਸੇਵਾ ਇੱਥੇ ਪਹੁੰਚੀ ਹੋਈ ਹੈ। ਸੇਵਾਦਾਰ ਪਹੁੰਚੇ ਹੋਏ, ਵੱਡੇ ਪੱਧਰ ਤੇ ਜਿਹੜੀ ਸੇਵਾਵਾਂ ਚੱਲ ਰਹੀਆਂ ਹੈਗੀਆਂ। ਸੋ ਹੋਰ ਦੇਖਦੇ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਮਹਾਂਪੁਰਖੋ, ਅੱਜ ਜਿਹੜੀ ਗੁਰਦੁਆਰਾ ਸਾਹਿਬ ਬਾਬਾ ਰਾਮ ਲਾਲ ਜੀ ਦੀ ਸੇਵਾ ਚੱਲ ਰਹੀ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਇੱਦਾਂ ਹੀ ਸਾਡੇ ਕੋਲ ਲੰਗਰ ਅੱਗੇ ਛੋਟਾ ਸੀ ਤੇ ਸੰਗਤਾਂ ਦੀ ਸਹੂਲਤ ਵਾਸਤੇ ਇੱਥੇ ਜਿਹੜੀ ਨਾ ਇਲਾਕੇ ਦੇ ਵਿੱਚੋਂ ਫਰਕ ਦੇ ਭੋਗ ਜਿੰਨੇ ਵੀ ਪੈਂਦੇ ਆ, ਇੱਥੇ ਗੁਰਦੁਆਰਾ ਸਾਹਿਬ ਵਿੱਚ ਹੀ ਪੈਂਦੇ ਆ। ਤੇ ਲੰਗਰ ਛੋਟਾ ਹੋਣ ਦੇ ਕਾਰਨ ਸੰਗਤ ਦੀ ਸਹੂਲਤ ਲਈ ਇਹ ਵੱਡਾ ਲੰਗਰ ਹਾਲ ਹੁਣ ਬਣਿਆ, ਜਿਹਦੀ ਲੰਬਾਈ 70 ਫੁੱਟ ਆ, ਚੌੜਾਈ 50 ਫੁੱਟ ਆ। ਸੰਗਤਾਂ ਦੀ ਸਹੂਲਤ ਵਾਸਤੇ ਵੱਡਾ ਲੰਗਰ ਹਾਲ ਬਣਾਇਆ ਗਿਆ ਵਾ ਤੇ ਸੰਗਤਾਂ ਨੂੰ ਉਹੀ ਬੇਨਤੀ ਆ ਕਿ ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਨ, ਜਿਹੜੀਆਂ ਗੁਰੂ ਸਾਹਿਬ ਦੀਆਂ ਹੋਰ ਵੀ ਇੱਥੇ ਸੇਵਾਵਾਂ ਕੋਈ ਕਰਨ ਵਾਲੀਆਂ ਵਾ, ਉਹ ਵੀ ਕੀਤੀਆਂ ਜਾ ਸਕਣ। ਇਹ ਤੋਂ ਪਹਿਲਾਂ ਦੀਵਾਨ ਹਾਲ ਦੀ ਮੰਗ ਸੀ ਲੋਕਾਂ ਦੀ, ਉਹ ਵੀ ਪੂਰੀ ਹੋ ਗਈ ਆ। 130 ਫੁੱਟ ਲੰਮਾ ਤੇ 70 ਫੁੱਟ ਚੌੜਾ ਜਿਹੜਾ ਦੀਵਾਨ ਹਾਲ ਬਣਾਇਆ ਗਿਆ ਵਾ। ਤੇ ਹੁਣ ਸੰਗਤਾਂ ਇਹਦੇ ਵਿੱਚ ਆਪਦਾ ਜਿਹੜੇ ਵੀ ਭੋਗ ਹੁੰਦੇ ਆ, ਖੁਸ਼ੀ ਦੇ, ਗਮੀ ਦੇ, ਉਹ ਇੱਥੇ ਪਾ ਲੈਂਦੀਆਂ ਵਾ। ਤੇ ਸੰਗਤਾਂ ਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਵੱਡੀ ਸਹੂਲਤ ਹੋਈ ਆ। ਤੇ ਸੰਗਤਾਂ ਨੂੰ ਇਹੀ ਬੇਨਤੀ ਹੈ ਸਾਡੀ ਵਾਰ-ਵਾਰ ਕਿ ਸੰਗਤਾਂ ਇੱਥੇ ਗੁਰੂ ਘਰ ਦੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸੱਚਖੰਡ ਵਾਸੀ ਸੰਤ ਬਾਬਾ ਰਾਮ ਲਾਲ ਜੀ ਦੇ ਸਥਾਨਾਂ ਤੇ ਅੱਜ ਲੰਗਰ ਹਾਲ ਦੇ ਲੈਂਟਰ ਦੀ ਸੇਵਾ ਚੱਲ ਰਹੀ ਆ। ਇਹ ਸੇਵਾ ਕਾਰ ਸੇਵਾ ਦੇ ਇਸ ਸਥਾਨ ਦੇ ਮੁੱਖ ਜਥੇਦਾਰ ਬਾਬਾ ਦਿਲਬਾਗ ਸਿੰਘ ਜੀ ਆਰਿਫ਼-ਕੇ, ਸੰਤ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਇਲਾਕੇ ਦੀ ਸੰਗਤ ਦੇ ਨਾਲ ਉਹਨਾਂ ਦੇ ਸਹਿਯੋਗ ਦੇ ਨਾਲ ਜੋ ਹੈ ਅੱਜ ਲੈਂਟਰ ਦੀ ਕਾਰ ਸੇਵਾ ਪੂਰੀ ਕੀਤੀ ਜਾ ਰਹੀ ਹੈ। ਧੰਨ ਧੰਨ ਸੱਚਖੰਡ ਵਾਸੀ ਸੰਤ ਬਾਬਾ ਤਾਰਾ ਸਿੰਘ ਜੀ ਦੇ ਇਹ ਫੁਲਵਾੜੀ ਦੇ ਫੁੱਲ ਨੇ, ਜਿਹੜੇ ਮਾਝੇ ਦੇ ਵਿੱਚ ਤੇ ਮਾਲਵੇ ਦੇ ਵਿੱਚ ਕਾਰ ਸੇਵਾ ਚਲਾ ਰਹੇ ਹਨ। ਪਿੱਛੇ ਜਿਹੇ ਜੋ ਹੜ੍ਹਾਂ ਦੀ ਸੁਨਾਮੀ ਆਈ ਸੀ, ਉਹਨਾਂ ਦੇ ਵਿੱਚ ਵੀ ਇਹਨਾਂ ਨੇ ਬਹੁਤ ਵੱਧ ਚੜ੍ਹ ਕੇ ਲੋਕਾਂ ਦੀ ਜੋ ਪਾਣੀ ਦੀ ਮਾਰ ਹੇਠ ਆਏ ਸੀ, ਲੰਗਰ ਦੀ ਸੇਵਾ ਜੋ ਇੱਕ ਮਹੀਨੇ ਤੱਕ ਚੱਲਦੀ ਰਹੀ, ਜਿਨ੍ਹਾਂ ਨੂੰ ਰਾਸ਼ਨ ਦੀ ਜ਼ਰੂਰਤ ਸੀ, ਚਾਰੇ ਦੀ ਜ਼ਰੂਰਤ ਸੀ ਜਾਂ ਹੋਰ ਲੋੜੀਂਦੀਆਂ ਵਸਤਾਂ ਦੀ ਜ਼ਰੂਰਤ ਸੀ, ਬਾਬਾ ਜੀ ਨੇ ਇਲਾਕੇ ਦੀ ਸੰਗਤ ਦੇ ਨਾਲ ਮਿਲ ਕੇ ਬਹੁਤ ਹੀ ਜੋ ਹੈ ਸੇਵਾ ਨਿਭਾਈ ਹੈ। ਅੱਜ ਵੀ ਪੂਰੇ ਇਲਾਕੇ ਦੀ ਸੰਗਤ ਇਕੱਠੀ ਹੋਈ ਆ ਤੇ ਬੜੇ ਜੋਸ਼ ਦੇ ਨਾਲ ਜੋ ਹੈ ਅੱਜ ਜੋ ਹੈ ਕਾਰ ਸੇਵਾ ਲੰਗਰ ਦੇ ਲੈਂਟਰ ਦੀ ਸ਼ੁਰੂ ਕੀਤੀ ਗਈ ਆ ਤੇ ਹੋਰ ਵੀ ਜੋ ਹੈ ਸੇਵਾਵਾਂ ਇਸ ਇਲਾਕੇ ਦੇ ਵਿੱਚ ਬਹੁਤ ਚੱਲ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।